ਭੈਰੋ ਮਹੱਲਾ ਪੰਜਵਾ। ਭੈ ਕਉ ਭਉ ਪੜਿਆ ਸਿਮਰਤ ਹਰ ਨਾਮ।
ਜੋ ਭਾਈ ਹਰੀ ਅਕਾਲ ਪੁਰਖ ਦੇ ਨਾਮ ਦਾ Simran ਕਰਦੇ ਹੈ, ਉਹਨਾਂ ਨੂੰ ਭੈ ਦੇਣ ਵਾਲੇ ਜਿਹੜੇ ਜਮਦੂਤ ਹੈ, ਧਰਮਰਾਜ ਕੇ ਦੂਤ ਨਾ ਜੋ ਹੈ, ਸੋ ਉਹਨਾਂ ਨੂੰ ਵੀ ਭੈ ਪੈਣ ਦੇਣ ਵਾਲਿਆਂ ਨੂੰ ਡਰ ਪੈ ਗਿਆ ਕਿ ਨਾਮ ਸੁਣਿਆ ਜਮ ਦੂਰੋਂ ਭਾਗੈ ਮਤ ਮਾਰੇ ਹਰ ਜੀਉ ਬੇਪਰਵਾਹ ਹੋਏ। ਹੋਰ ਸੱਤ ਪ੍ਰਕਾਰ ਦੇ ਜਿਹੜੇ ਭੈ ਹਨ, ਉਹਨਾਂ ਨੂੰ ਵੀ ਸਾਰਿਆਂ ਨੂੰ ਭੈ ਪੈ ਗਿਆ। ਭੈ ਕੋ
ਭਉ ਪੜਿਆ
ਭੈ ਦੇਣ ਵਾਲੇ ਜਿਹਨਾਂ ਨੂੰ ਡਰ ਪੈ ਗਿਆ ਮਹਾਰਾਜ ਦਾ।
ਸਿਮਰਤ ਹਰ ਨਾਮ।
ਮਹਾਰਾਜ ਦਾ ਨਾਮ Simran ਵਾਲਿਆਂ ਨੂੰ ਡਰ ਨਹੀਂ ਕਿਸੇ ਦਾ ਰਿਹਾ। ਉਹ ਨਿਰਭਉ ਜਪੈ ਸਗਲ ਭਉ ਮਿਟੈ। ਭੈ ਦੇਣ ਵਾਲਿਆਂ ਨੂੰ ਡਰ ਪੈ ਗਿਆ ਕਿ ਅਸੀਂ ਨਾ ਮਾਰੇ ਜਾਈਏ।
ਸਗਲ ਬਿਆਦ ਮਿਟੀ ਤ੍ਰਿਹੁ ਗੁਣ ਕੀ।
ਸਾਰੇ ਵਿਆਧ ਉਹਨਾਂ ਦੀ ਆਧੀ ਵਿਆਧੀ ਉਪਾਧੀ ਮਿਟ ਗਈ। ਤਿੰਨਾਂ ਗੁਣਾਂ ਦੀ ਜਿਹੜੀ ਸਾਧਕੀ ਪੁਰਖਾਂ ਦੇ ਤਾਈਂ ਇੱਛਾ ਰਹਿੰਦੀ ਹੈ ਜਸ ਦੀ, ਤੇ ਨਿਮਰਤਾ ਉੱਤੋਂ ਰੱਖਦੇ ਹਨ। ਰਜੋ ਗੁਣੀ ਲੋਭ ਦੀ ਤੇ ਉਦਮੀ ਬਣੇ ਰਹਿੰਦੇ ਹੈ। ਤਾਮਸੀ ਪੁਰਖ ਜਿਹੜੇ ਆ ਕ੍ਰੋਧ ਨਾਲ ਸਰਾਫ ਦੇ ਕੇ ਲੋਕਾਂ ਨੂੰ ਫੂਕਦੇ ਰਹਿੰਦੇ ਹੈ। ਇਉਂ ਤਿੰਨਾਂ ਗੁਣਾਂ ਦਾ ਡਰ ਵੀ ਸਭ ਮਿਟ ਗਿਆ।
ਦਾਸ ਕੇ ਹੋਏ ਪੂਰਨ ਕਾਮ।
ਹਾਂਜੀ,
ਦਾਸ ਕੇ ਪੂਰਨ ਹੋਏ ਕਾਮ।
ਅੱਖਰ ਸਾਫ਼ ਬੋਲਦਿਆ ਕਰ ਤਾਂ। ਹਾਂਜੀ,
ਦਾਸ ਕੇ ਹੋਏ ਪੂਰਨ ਕਾਮ।
ਸੇਵਕਾਂ ਦੇ ਸਾਰੇ ਕਾਰਜ ਪੂਰੇ ਹੋ ਗਏ ਮਹਾਰਾਜ ਦੀ ਕਿਰਪਾ ਕਰਕੇ।
ਰਹਾਉ। ਹਰ ਕੇ ਲੋਕ ਸਦਾ ਗੁਣ ਗਾਵੈ।
ਜੋ ਹਰੀ ਦੇ ਲੋਕ ਭਗਤ ਸੰਤ ਹਨ, ਗੋਬਿੰਦ ਲੋਕ, ਉਹ ਸਦਾ ਮਹਾਰਾਜ ਦੇ ਗੁਣਾਂ ਨੂੰ ਹੀ ਗਾਉਂਦੇ ਹਨ।
ਤਿਨ ਕੋ ਮਿਲਿਆ ਪੂਰਨ ਧਾਮ।
ਉਹਨਾਂ ਨੂੰ ਪੂਰਨ ਧਾਮ, ਪਰਮ ਧਾਮ, ਬ੍ਰਹਮ ਸਰੂਪ ਮਿਲ ਗਿਆ ਹੈ, ਜਿਹਨੂੰ ਚੰਦ ਸੂਰਜ ਆਦਿਕ ਨਹੀਂ ਪ੍ਰਕਾਸ਼ ਸਕਦੇ, ਸਵਯੰ ਪ੍ਰਕਾਸ਼ ਸਰੂਪ ਹੈ।
ਜਨ ਕਾ ਦਰਸ ਵਾਂਛ, ਜਨ ਕਾ ਦਰਸ ਵਾਂਛੈ ਦਿਨ ਰਾਤੀ।
ਮਹਾਰਾਜ ਦੇ ਜਨਾਂ ਦਾ ਦਰਸ਼ਨ ਰਾਤ ਨੇ ਚਾਹੁੰਦੇ ਹਨ।
ਹੋਏ ਪੁਨੀਤ ਧਰਮ ਰਾਜ ਜਾਮ।
ਧਰਮ ਰਾਜਾ ਵੀ, ਜਮ ਵੀ ਜਿਹੜੇ ਹਨ, ਇਹ ਸਾਰੇ ਪਵਿੱਤਰ ਹੋ ਜਾਂਦੇ ਆ। ਜਿਵੇਂ ਜਨਕ ਰਾਜਾ ਜਮਪੁਰ ਗਿਆ, ਪੁਕਾਰ ਸੁਣ ਬਿੱਲਾਵਨ ਜੀ ਨਰਕ ਨਿਵਾਸੀ, ਧਰਮਰਾਜ ਨੂੰ ਆਖਿਓ ਸਭਨਾਂ ਦੀ ਕਰ ਬੰਦ ਖਲਾਸੀ। ਇਹ ਸਾਰੇ ਹੀ ਚਾਹੁੰਦੇ ਹਨ ਮਹਾਰਾਜ ਦੇ ਪਿਆਰਿਆਂ ਦੇ ਕਿ ਦਰਸ਼ਨ ਸਾਨੂੰ ਹੋ ਜਾਣ। ਇਹਨਾਂ ਦਾ ਪਾਪੀਆਂ ਪੁੰਨੀਆਂ ਨਾਲ ਹੀ ਵਾਹ ਪੈਂਦਾ ਰਹਿੰਦਾ, ਸਕਾਮੀਆਂ ਨਾਲ। ਇਸ ਕਰਕੇ ਧਰਮ ਰਾਜਾ ਵੀ ਪਵਿੱਤਰ ਹੋ ਜਾਂਦਾ ਤੇ ਜਮ ਵੀ ਪਵਿੱਤਰ ਹੋ ਜਾਂਦੇ ਹੈ। ਜੇ ਕਦੇ ਜਿਵੇਂ ਜਨਕ ਸੁਤੇ ਨਰਕ ਵੇਖਣ ਵਾਸਤੇ ਚਲਿਆ ਗਿਆ ਸੀ, ਦੇਵਲੋਕ ਨੂੰ ਜਾਂਦਾ ਹੋਇਆ। ਇਸ ਪ੍ਰਕਾਰ ਨਾਮ ਧਿਆਨ ਸਾਜਣਾ ਜਨਮ ਪਦਾਰਥ ਜੀਤ, ਨਾਨਕ ਧਰਮ ਐਸੇ ਜਵੈ ਕੀਤੋ ਭਵਨ ਪੁਨੀਤ। ਇਉਂ ਸਾਰੇ ਪਵਿੱਤਰ ਹੋ ਜਾਂਦੇ ਹਨ। ਇਹ
ਕਾਮ ਕ੍ਰੋਧ ਲੋਭ ਮਦ ਨਿੰਦਾ,
ਜਿਹੜਾ ਕਾਮ ਦਾ ਫੁਰਨਾ ਹੈ, ਕ੍ਰੋਧ ਹੈ, ਲੋਭ ਆਦਿਕ ਹੈ ਪਦਾਰਥਾਂ ਦਾ, ਮਦ ਹੰਕਾਰ ਹੈ, ਨਿੰਦਿਆ ਆਦਿਕ ਸੁਭਾਅ ਹੈ,
ਸਾਧ ਸੰਗ ਮਿਟਿਆ ਅਭਿਮਾਨ।
ਇਹਨਾਂ ਔਗਣਾਂ ਦੀ ਵੀ ਨਿਵਰਤੀ ਹੋ ਜਾਂਦੀ ਹੈ। ਸਾਧ ਸੰਗਤ ਜਿਹੜਾ ਗੁਣਾਂ ਦਾ ਹੰਕਾਰ ਹੈ ਇਹ ਵੀ ਅੰਦਰੋਂ ਮਿਟ ਜਾਂਦਾ ਹੈ। ਅਬ ਹਿਰਦੇ ਜੋ ਮਾਣ ਹੁੰਦਾ ਕਿ ਮੈਂ ਵੀ ਕੁਛ ਹਾਂ।
ਐਸੇ ਸੰਤ ਭੇਟੈ ਭੇਟੈ ਬਡਭਾਗੀ,
ਹੇ ਭਾਈ, ਇਹ ਜੇ ਸੰਤ ਭਗਤ ਛਿੜਕਿਆ ਨਾ ਕਰਨ, ਸਾਫ ਬੋਲਿਆ ਕਰ, ਐਡਾ ਗਿਆਨੀ ਹੈ, ਐਸੇ ਕਈ ਕਥਾ ਕਰ ਚੁੱਕਾ ਹੈ। ਇਹੋ ਜਿਹੇ ਸੰਤ ਵੱਡਿਆਂ ਭਾਗਾਂ ਕਰਕੇ ਪ੍ਰਾਪਤ ਹੁੰਦੇ ਮਿਲਦੇ ਹਨ।
ਨਾਨਕ ਤਿਨ ਕੈ ਸਦ ਕੁਰਬਾਨ।
ਸਤਿਗੁਰੂ ਸਾਹਿਬ ਜੀ ਕਹਿੰਦੇ ਉਹਨਾਂ ਪਿਆਰਿਆਂ ਤੋਂ ਸੈਂਕੜੇ ਵਾਰੀ ਕੁਰਬਾਨ ਬਲਿਹਾਰ ਜਾਈਏ।
ਭੈਰਵ ਮਹੱਲਾ ਪੰਜਵਾ। ਪੰਚ ਮਜਬੀ ਜੋ ਪੰਚ ਨਾ ਰਾਖੈ,
ਸਾਧ ਸੰਗਤ ਜੀ ਮਹਾਰਾਜ ਕਹਿੰਦੇ ਜਿਹੜੇ ਪੰਜੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਹੋਇਆ, ਇਹਨਾਂ ਨੂੰ ਜਿਹੜਾ ਰੋਕ ਕੇ ਨਹੀਂ ਰੱਖਦਾ ਉਹ ਪੰਜ ਮਜਬੀ ਹੈ। ਪੰਜ ਮਜਬੀ ਸਾਧ ਸੰਗਤ ਜੀ ਪੰਜ ਪੀਰੀਆ ਹੁੰਦਾ ਹੈ। ਜਿਹੜਾ ਪੰਜਾਂ ਬਾਪੂਆਂ ਦਾ ਬੇਟਾ ਹੋਵੇ, ਕੋ ਹੰਨੇ ਦੀ, ਕੋ ਬੰਨੇ ਦੀ, ਕੋ ਪਹਾੜਾਂ ਵਾਲੀ ਰੰਨੇ ਦੀ, ਉਹ ਸਾਰਿਆਂ ਨੂੰ ਝੋਲੀ ਦੇਈ ਜਾਂਦਾ ਹੈ, ਉਹਦਾ ਨਿਸ਼ਚਾ ਕਿਸੇ ਤੇ ਨਹੀਂ ਹੁੰਦਾ। ਉਹ ਪੰਜ ਪੀਰੀਆਂ ਨੂੰ ਕਹਿੰਦੇ ਹੈ। ਕਿਉਂ ਪੰਜ ਮਜਮੀ ਪੰਜ ਪੀਰੀਆ, ਪੰਜਾਂ ਬਾਪਾਂ ਦਾ ਬੇਟੇ ਵਾਂਗੂ ਸਮਝ ਨਹੀਂ ਜਾਓ, ਹਰਾਮ ਦਾ ਹੀ ਕਹੀਦਾ ਨਾ, ਹੋਰ ਕੀ ਕਹਿਣਾ ਹੈ। ਜੋ ਪੰਜਾਂ ਨੂੰ ਵਿਕਾਰਾਂ ਨੂੰ ਰੋਕ ਕੇ ਨਹੀਂ ਰੱਖਦਾ ਹੈ। ਇਸੇ ਪ੍ਰਕਾਰ
ਪੰਚ ਮਜਬੀ ਜੋ ਪੰਚ ਨਾ ਰਾਖੈ,
ਹੋਰ ਅਰਥ ਕਰਦੇ ਆ, ਪੰਚਮ ਨਾਮ ਬੇਸਵਾ ਦਾ ਹੈ। ਸੋ ਉਹਨੂੰ ਜੰਮਿਆ ਹੋਇਆ ਬੇਸਵਾ ਦੇ ਪੁੱਤ ਵਰਗਾ ਆਦਮੀ ਹੈ। ਜਿਹੜਾ ਪੰਚ ਨੂੰ ਆਖਿਆ ਪੰਜਾਂ ਨੂੰ ਸਾਂਭ ਕੇ ਰੱਖਦਾ, ਰੋਕ ਕੇ ਰੱਖਦਾ, ਇਹਨਾਂ ਨੂੰ ਹਟਾਉਂਦਾ ਨਹੀਂ ਹੈ।
ਮਿਥਿਆ ਰਸਨਾ ਨਿਤੁਖ ਭਾਖੈ।
ਮਿੱਥਿਆ ਜੇ ਕਿਸੇ ਨੂੰ ਵੇਖ ਲਓ ਕੋਈ ਗੱਲ ਕਹਿ ਦਈਏ, ਉਹ ਡਾਂਗ ਚੱਕਣ ਨਹੀਂ ਆਉਂਦਾ, ਮਾਰਨ ਤਾਂ ਹੀ ਆਉਂਦਾ ਹੈ। ਪਰ ਇਹ ਜਿਹੜੇ ਬਚਨ ਯਥਾਰਥ ਮਹਾਰਾਜ ਕਹਿ ਰਹੇ, ਇਹਨਾਂ ਦੇ ਅਸਰ ਹੀ ਨਹੀਂ ਚਿੱਤੇ ਹੁੰਦਾ। ਅਸੀਂ ਛੱਡਦੇ ਹੀ ਨਹੀਂ ਔਗਣਾਂ ਨੂੰ ਆਪਦਿਆਂ ਨੂੰ।
ਚੱਕਰ ਬਨਾਏ ਕਰੈ ਪਾਖੰਡ,
ਇਹ ਗਣੇਸ਼ ਚੱਕਰ ਬਣਾ ਲੈਂਦਾ ਹੈ। ਇਸ ਦੇਵਤਿਆਂ ਦੇ ਮੂਰਤਾਂ 10 ਪਾਰਖਾਂ ਦਾ, ਇੱਕ ਲక్ష్ਮੀ ਇੱਕ ਨਰਾਇਣ, ਮੂਰਤਾਂ ਬਣਾ ਕੇ ਉਹਨਾਂ ਦੀ ਪੂਜਾ ਕਰਦਾ। ਚੱਕਰ ਜਿਹਾ ਬਣਾ ਕੇ ਨਾਲੇ ਖਾਨੇ ਜਿਹੇ ਬਣਾ ਕੇ ਉਹਨਾਂ 'ਚ ਦੇਵਤਿਆਂ ਨੂੰ ਟਿਕਾ ਦਿੰਦਾ, ਵਿਚਾਲੇ ਲక్ష్ਮੀ ਤੇ ਨਰਾਇਣ ਟਿਕਾ ਦਿੰਦਾ ਅਤੇ ਪਾਸੇ ਪਾਰਖਾ ਟਿਕਾ ਦਿੰਦਾ ਹੈ ਅਤੇ ਕਹਿੰਦਾ ਮੈਂ ਪੂਜਾ ਕਰਦਾ, ਉਹ ਪਖੰਡ ਕਰਕੇ ਵਿਖਾਉਂਦਾ ਹੈ। ਇਸੇ ਪ੍ਰਕਾਰ ਗਣੇਸ਼ ਚੱਕਰ ਨੂੰ ਗਜ ਕਿਰਿਆ ਦੇ ਨਾਲ ਮੂਲ ਦੁਆਰੇ ਨੂੰ ਆਪਦੇ ਚਾਰ ਪੋਟਿਆਂ ਦੇ ਤਾਈਂ ਧੋਣਾ ਜਿਹੜਾ ਹੈ, ਇਸ ਦਾ ਨਾਮ ਗਜ ਕਿਰਿਆ ਹੈ। ਇਹਦਾ ਨਾਮ ਚੱਕਰ ਗਣੇਸ਼ ਚੱਕਰ ਦੇ ਸੋਧਣਾ ਇਹਨੂੰ ਕਹਿੰਦੇ ਹਨ। ਮੂਲ ਦੁਆਰੇ ਨੂੰ ਜਿਹੜੇ ਸੋਧਦੇ ਆ, ਇਸ ਪ੍ਰਕਾਰ ਇਉਂ ਪਖੰਡ ਕਰਦਾ ਹੈ। ਇਵੇਂ ਚੱਕਰ ਦੇਵਤਿਆਂ ਦੇ ਉਦਾਰੇ ਪੂਜਾ ਦੇ ਬਣਾ ਬਣਾ ਕੇ, ਦੇਵੀ ਦੇ ਚੱਕਰ ਬਣਾ ਕਰਕੇ ਤੇ ਪਖੰਡ ਕਰਦਾ ਹੈ।
ਝੁਰ ਝੁਰ ਪਚੈ ਜੈਸੇ ਤੇਰੇ ਰੰਡ।
ਉਹਨੂੰ ਆਤਮਾ ਦੀ ਸੁਖਿਆਤਤਾ ਨਹੀਂ ਹੁੰਦੀ। ਜਿਵੇਂ ਰੰਡ ਜਿਹੜੀ ਬੇਸਵਾ ਹੁੰਦੀ ਹੈ, ਉਹ ਪੁਰਖਾਂ ਦੀ ਗਾਹਕ ਹੁੰਦੀ ਹੈ, ਜਿੱਦਣ ਨਾ ਗਾਹਕ ਆਵੇ ਝੁਰ ਝੁਰ ਕੇ ਸੜਦੀ ਰਹਿੰਦੀ ਹੈ, ਮੇਰਾ ਗਾਹਕ ਨਹੀਂ ਆਇਆ। ਇਸੇ ਪ੍ਰਕਾਰ ਉਹ ਬਕਾਰੀ ਆਦਮੀ
ਝੁਰ ਝੁਰ ਪਚੈ ਜੈਸੇ ਤੇਰੇ ਰੰਡ।
ਜਿਵੇਂ ਰੰਡ ਉਹ ਵੇਸਵਾ ਇਸਤਰੀ ਹੁੰਦੀ ਹੈ, ਉਹ ਝੁਰ ਝੁਰ ਕੇ ਦੇਵੀ ਦੇਵਤਿਆਂ ਦੇ ਉਪਾਸਨਾ ਝੁਰਦੇ ਰਹਿੰਦੇ, ਆਤਮਾ ਆਨੰਦ ਸੁੱਖ ਦੀ ਉਹਨਾਂ ਨੂੰ ਪ੍ਰਾਪਤੀ ਨਹੀਂ ਹੁੰਦੀ। ਵਿਧਵਾ ਇਸਤਰੀ ਦੀ ਨਿਆਈ, ਜਿਵੇਂ ਤਨ ਵਿਧਵਾ ਪਰ ਕੋ ਦੇਈ, ਕਾਮ ਦਾਮ ਚਿਤ ਪਰਵਸੇਈ, ਇਉਂ ਝੁਰ ਝੁਰ ਕੇ ਮਰਦੇ ਆ। ਨਾਸਤਕਾਂ ਦੀ ਨਿਆਈ ਹੈ, ਨਾਸਤਕ ਰੰਡੀਆਂ ਦੀ ਨਿਆਈ ਹੈ, ਉਹਨਾਂ ਨੂੰ ਵਾਹਿਗੁਰੂ ਦੇ ਸਰੂਪ ਦੀ ਪਦਵੀ ਦੀ ਪ੍ਰਾਪਤੀ ਨਹੀਂ ਹੁੰਦੀ ਹੈ, ਝੋਲਿਆਂ 'ਚ ਹੀ ਮਰਦੇ ਰਹਿੰਦੇ ਹਨ। ਵਾਹਿਗੁਰੂ ਦੇ ਸਰੂਪ ਵਾਲੇ ਸੁਹਾਗਣਾਂ ਨੂੰ ਵੇਖ ਕੇ ਉਹ ਆਨੰਦ ਨਹੀਂ ਉਹਨੂੰ ਪ੍ਰਾਪਤ ਹੁੰਦਾ ਹੈ।
ਹਰ ਕੇ ਨਾਮ ਬਿਨਾ ਸਭ ਝੂਠ।
ਮਹਾਰਾਜ ਸਾਹਿਬ ਦੇ ਨਾਮ ਤੋਂ ਬਿਨਾਂ ਜਿਸ ਪਾਸੇ ਲੱਗੇ ਜੀ ਸਾਰੇ ਝੂਠ 'ਚ ਹੀ ਲੱਗੇ ਹੋਏ ਹਨ।
ਬਿਨ ਗੁਰ ਪੂਰੇ ਮੁਕਤ ਨ ਪਾਈਐ।
ਸਤਿਗੁਰੂ ਪੂਰਿਆਂ ਦੀ ਸ਼ਰਨ ਤੋਂ ਬਗੈਰ ਭਾਈ ਮੁਕਤੀ ਨਹੀਂ ਪਾਈ ਜਾ ਸਕਦੀ ਕਿਸੇ ਤੋਂ।
ਸਾਚੀ ਦਰਗਹਿ ਸਾਗਤ ਮੂਠ।
ਜਿਹੜੇ ਸੱਚੀ ਦਰਗਾਹ ਵਿੱਚ ਪੁਰਖਾਂ, ਸੱਚੀ ਦਰਗਾਹ ਵੱਲੋਂ ਸਾਗਤ,
ਮੂਠ।
ਸੱਚੀ ਦਰਗਾਹ ਵੱਲੋਂ ਸਾਗਤਾਂ ਨੂੰ ਕਾਮ ਆਦਿਕਾਂ ਲੁੱਟ ਲਿਆ ਹੈ। ਸੱਚੀ ਦਰਗਾਹ 'ਚ ਨਹੀਂ ਉਹ ਪਹੁੰਚ ਸਕਦੇ, ਜਮਾਂ ਨਹੀਂ ਲੁੱਟ ਲਏ ਹਨ ਉਹਨਾਂ ਦੇ ਗੁਣ ਪੁੰਨ ਸਕਾਮ ਕਰਮ ਸੀ ਜਿੰਨੇ।
ਰਹਾਉ ਸੋਈ ਕੁਚੀਲ ਕੁਦਰਤ ਨਹੀਂ ਜਾਣੈ।
ਉਹ ਤਾਂ ਜਿਸ ਪਰ ਰਾਹ ਦੇ ਵਿੱਚ ਹੀ ਸਾਧ ਸੰਗਤ ਜੀ, ਉਹ ਜਨਾਂ ਰਸਤੇ ਜਿਹੜੇ ਜੈ ਲਾਲ ਜਗਾਤੀ ਘਾਟ ਬੈਤਰਨੀ ਨਦੀ ਆਦਿਕਾਂ ਦੇ ਘਾਟ ਤੇ ਲੁੱਟੇ ਜਾਂਦੇ ਹਨ। ਸੱਚੀ ਦਰਗਾਹ ਦੇ ਅੱਗੇ
ਸਾਚੀ ਦਰਗਹਿ ਸਾਗਤ ਮੂਠ।
ਸਾਗਤ ਜਿਹੜੇ ਸੱਚੀ ਦਰਗਾਹ ਦੇ ਵਿੱਚ ਪ੍ਰਾਪਤੀ ਤੋਂ ਵੱਲੋਂ ਮੁੱਠੇ ਜਾਂਦੇ, ਲੁੱਟੇ ਜਾਂਦੇ ਹਨ।
ਰਹਾਉ ਸੋਈ ਕੁਚੀਲ ਕੁਦਰਤ ਨਹੀਂ ਜਾਣੈ।
ਕੁਚੀਲ ਆ ਜਿਹੜੇ ਹੁੰਦੇ ਨਾ ਬਾਮ ਮਾਰਗੀਏ, ਇਹ ਕੁਚੀਲ ਰਹਿੰਦੇ ਹਨ। ਇਸੇ ਪ੍ਰਕਾਰ
ਰਹਾਉ ਸੋਈ ਕੁਚੀਲ ਕੁਦਰਤ ਨਹੀਂ ਜਾਣੈ।
ਉਹ ਕੁਚੀਲ ਅਪਵਿੱਤਰ ਆਦਮੀ ਉਹ ਹੈ ਜਿਹੜਾ ਕੁਦਰਤ ਪਰਮੇਸ਼ਰ ਦੀ ਸ਼ਕਤੀ ਨੂੰ ਨਹੀਂ ਜਾਣਦਾ ਹੈ, ਭਰਮ 'ਚ ਪਿਆ ਰਹਿੰਦਾ ਹੈ, ਕੁਦਰਤੀ ਪਰਮੇਸ਼ਰ ਨੂੰ ਨਹੀਂ ਜਾਣਦਾ।
ਲੀਪਿਆ ਲੀਪਿਆ ਥਾਏ ਨਾ ਸੁਚ ਹਰ ਮਾਨੈ।
ਦੇ ਕੇ ਗੋਬਰ ਇਸ ਪ੍ਰਕਾਰ ਹੈ ਸਾਧ ਸੰਗਤ ਜੀ, ਕਾਰਾਂ ਕੱਢਣ ਜਾਣ ਦੇ ਕੇ ਚੌਂਕਾ ਕੱਢੀ ਕਾਰ, ਇਸ ਪ੍ਰਕਾਰ ਦੇ ਲੀਪਿਆ ਥਾਂ ਇਹਨਾਂ ਸੁੱਚ ਹਰ ਮਨ। ਜਿਹੜੇ ਉੱਤੋਂ ਪੋਚਾ ਦੇ ਛੱਡਦੇ ਆ ਗੋਹੇ ਦਾ, ਉਹ ਲਿਪੇ ਥਾਂ ਨੂੰ ਰੱਬ ਨੂੰ ਤਾਂ ਨਹੀਂ ਨਾ ਸੁੱਚਾ ਮੰਨਣਾ। ਜਿੰਨਾ ਚਿਰ ਸਾਧ ਸੰਗਤ ਜੀ ਅੰਦਰੋਂ ਵਿਰਾਗ ਵਿਵੇਕ ਆਦਿ ਖਟ ਸੰਤ ਦੀ ਮੋਖ ਇੱਛਾ ਦੇ ਗੁਣਾਂ ਦਾ ਪੋਚਾ ਨਹੀਂ ਦਿੱਤਾ, ਓਨਾ ਚਿਰ ਸੁੱਚ ਵੀ ਨਹੀਂ ਹਰੀ ਨੇ ਮੰਨਣੀ। ਅੰਤःਕਰਨ ਦੀ ਸੁੱਧੀ ਰੂਪ ਪੋਚਾ ਨਹੀਂ ਜਿੰਨਾ ਚਿਰ ਦਿੱਤਾ ਲਿਪਿਆ ਹੋਇਆ, ਓਨਾ ਚਿਰ ਸੁੱਚਮਤਾਈ ਨਹੀਂ ਮੰਨਣੀ ਉਸ ਪੁਰਖ ਦੀ। ਉੱਤੋਂ ਗੋਬਰ ਜੂਠਾ, ਚੌਂਕਾ ਜੂਠਾ, ਜੂਠੀ ਬੀਨੀ ਕਾਰਾ, ਇਉਂ ਸੁੱਚਾ ਨਹੀਂ ਪਰਮੇਸ਼ਰ ਨੂੰ ਮੰਨਣਾ।
ਅੰਤਰ ਮੈਲਾ ਬਾਹਰ ਨਿਤ ਧੋਵੈ।
ਅੰਦਰੋਂ ਦਾ ਭਾਈ ਪਾਪਾਂ ਦੀ ਮੈਲ ਕਰਕੇ ਮੈਲਾ ਹੈ, ਬਾਹਰੋਂ ਧੋਂਦਾ ਹੈ ਉਹ ਸਰੀਰ ਨੂੰ।
ਸਾਚੀ ਦਰਗਹਿ ਆਪਣੀ ਪਤ ਖੋਵੈ।
ਸੱਚੀ ਦਰਗਾਹ ਦੇ ਵਿੱਚ ਸੱਚਖੰਡ ਵਿੱਚ ਜਾ ਕੇ ਆਪਣੀ ਇੱਜ਼ਤ ਹੀ ਬਰਬਾਦ ਕਰੇਗਾ, ਪਵਿੱਤਰ ਚਿੱਤ ਨਹੀਂ ਕੀਤਾ ਵਿਕਾਰਾਂ ਨੂੰ ਛੱਡ ਕੇ।
ਮਾਇਆ ਕਾਰਨ ਕਰੈ ਉਪਾਅ।
ਜਿੰਨੇ ਯਤਨ ਕਰਦਾ ਰਹਿੰਦਾ, ਮਾਇਆ ਇਕੱਠੀ ਕਰਨ ਵਾਸਤੇ ਕਰਦਾ ਰਹਿੰਦਾ ਹੈ।
ਕਵਹਿ ਨ ਘਾਲੈ ਫੀਦਾ ਪਾਉ।
ਕਦੇ ਵੀ ਸਿੱਧਾ ਜੋ ਭਗਤੀ ਦਾ ਰਸਤਾ ਹੈ, ਨਿਸ਼ਕਾਮ ਕਰਮਾਂ ਦਾ ਰਸਤਾ ਹੈ, ਪਰਮੇਸ਼ਰ ਦੀ ਉਪਾਸਨਾ ਦਾ ਰਸਤਾ ਹੈ, ਇੱਧਰ ਸਿੱਧਾ ਮਨ ਦਾ ਸੰਕਲਪ ਰੂਪੀ ਪੈਰ ਕਦੇ ਵੀ ਨਹੀਂ ਪਾਉਂਦਾ, ਇਸ ਪਾਸੇ ਤੁਰਦਾ ਹੀ ਨਹੀਂ ਸਿੱਧੇ ਰਸਤੇ ਪਰਮਾਰਥ ਦੇ।
ਜਿਨ ਕੀਆ ਤਿਸ ਚੀਤ ਨ ਆਣੈ।
ਜਿਸ ਵਾਹਿਗੁਰੂ ਨੇ ਜਗਤ ਨੂੰ ਪੈਦਾ ਕੀਤਾ ਹੈ, ਉਸ ਨੂੰ ਚੇਤੇ ਹੀ ਨਹੀਂ ਲਿਆਉਂਦਾ, ਦਿਲ 'ਚ ਵਸਾਉਂਦਾ ਹੀ ਨਹੀਂ ਹੈ।
ਕੂੜੀ ਕੂੜੀ ਮੁਖੋ ਬਖਾਣੈ।
ਅੰਦਰ ਕੂੜੇ ਪਦਾਰਥਾਂ ਦੀ ਝੂਠੀ ਇੱਛਾ ਹੈ ਤੇ ਉੱਤੋਂ ਕੂੜੀਆਂ ਕਥਾ ਕਹਾਣੀਆਂ ਲੋਕਾਂ ਨੂੰ ਸੁਣਾ ਕੇ ਮਾਇਆ ਠੱਗਦਾ ਹੈ।
ਜਿਸਨੋ ਕਰਮ ਕਰੇ ਕਰਤਾਰ।
ਜਿਨ੍ਹਾਂ ਦੇ ਉੱਤੇ ਕਰਮ ਕਿਰਪਾ ਦ੍ਰਿਸ਼ਟੀ ਕਰਤਾਰ ਅਕਾਲ ਪੁਰਖ ਵਾਹਿਗੁਰੂ ਕਰ ਦਿੰਦਾ ਹੈ,
ਸਾਧ ਸੰਗ ਹੋਏ ਤਿਸ ਵਿਵਹਾਰ।
ਉਹਦਾ ਸਾਧ ਸੰਗਤ ਦੇ ਨਾਲ ਮਿਲ ਕੇ ਵਿਹਾਰ ਪੈਂਦਾ ਹੈ, ਜਪਣਾ ਜਪਾਉਣ ਰੂਪ।
ਹਰ ਨਾਮ ਭਗਤ ਸਿਉ ਲਾਗਾ ਰੰਗ।
ਜਿਨ੍ਹਾਂ ਦਾ ਪਰਮੇਸ਼ਰ ਦੇ ਨਾਮ ਵਿੱਚ ਤੇ ਭਗਤੀ Kirtan ਭਗਤੀ 'ਚ ਪ੍ਰੇਮ ਲੱਗ ਗਿਆ ਹੈ,
ਕਹੋ ਨਾਨਕ ਤਿਸ ਜਨ ਨਹੀਂ ਭੰਗ।
ਗੁਰੂ ਮਹਾਰਾਜ ਸਾਹਿਬ ਕਹਿੰਦੇ ਉਹਦਾ ਮਨ ਕਦੇ ਭੰਗ ਢਹਿੰਦਾ ਨਹੀਂ ਹੈ, ਵਿਘਨ ਨਹੀਂ ਪੈਂਦਾ ਕਿਸੇ ਪ੍ਰਕਾਰ, ਉਹ ਕਦੇ ਨਾਸ ਨਹੀਂ ਹੁੰਦੇ, ਆਤਮ ਸਰੂਪ ਨੂੰ ਪ੍ਰਾਪਤ ਹੋ ਜਾਂਦੇ ਹਨ।
ਭੈਰੋ ਮਹੱਲਾ ਪੰਜਵਾ। ਨਿੰਦਕ ਕਾ ਫਿਟਕੇ ਸੰਸਾਰ।
ਨਿੰਦਿਆ ਕਰਨ ਦਾ ਮਹਾਰਾਜ ਸਾਹਿਬ ਜੀ ਫਲ ਦੱਸਦੇ ਹਨ, ਜੋ ਪੁਰਸ਼ ਨਿੰਦਿਆ ਕਰਦੇ ਹਨ, ਹੋਈਆਂ ਦੂਸ਼ਣਾਂ ਕਿਸੇ ਨੂੰ ਲਾਉਂਦੇ ਹਨ।
ਨਿੰਦਕ ਕਾ ਫਿਟਕੇ ਸੰਸਾਰ।
ਜੋ ਨਿੰਦਿਆ ਕਰਨ ਵਾਲਾ ਪੁਰਖ ਉਹਨੂੰ ਸਾਰਾ ਸੰਸਾਰ ਫਿਟਕਾਰਾਂ ਪਾਉਂਦਾ, ਲਾਹਨਤਾਂ ਪਾਉਂਦਾ। 100 ਵਾਰੀ ਸਾਧ ਸੰਗਤ ਜੀ ਫਿਟੇ ਮੂੰਹ ਕਹੀਏ ਤਾਂ ਇੱਕ ਲਾਹਨਤ ਹੁੰਦੀ ਹੈ, 100 ਲਾਹਨਤ ਦਾ ਇੱਕ ਧਿਰਗ ਹੁੰਦਾ ਹੈ।
ਨਿੰਦਕ ਕਾ ਝੂਠਾ ਵਿਵਹਾਰ।
ਨਿੰਦਕ ਜੋ ਉਤੋਂ ਵਿਹਾਰ ਕਰਕੇ ਵਿਖਾਉਂਦਾ ਚੰਗੇ ਸਫਾਈ ਦੇ, ਉਹ ਸਭ ਝੂਠਾ ਹੀ ਹੈ।
ਨਿੰਦਕ ਕਾ ਮੈਲਾ ਆਚਾਰ।
ਜੋ ਕਰਤੱਵ ਕਰਦਾ ਉਤੋਂ ਸ੍ਰੇਸ਼ਟਾਚਾਰ ਪੂਜਾ ਪਾਠ ਆਦਿਕ, ਇਹ ਕਰਤੱਵ ਵੀ ਸਾਰਾ ਮੈਲਾ ਹੀ ਹੈ, ਅੰਤঃਕਰਨ ਦੀ ਸ਼ੁੱਧੀ ਕਰਕੇ ਹੀ ਹੈ।
ਦਾਸ ਆਪਣੇ ਕਾ ਰਾਖਨ ਹਾਰ।
ਮੇਰਾ ਵਾਹਿਗੁਰੂ ਜੋ ਮਹਾਰਾਜ ਦੇ ਸੇਵਕ ਬਣੇ ਹੈ, ਉਹਨਾਂ ਨੂੰ ਆਪਣੇ ਨੂੰ ਰੱਖਿਆ ਕਰਨ ਵਾਲਾ ਆਪ ਹੈ।
ਨਿੰਦਕ ਮੁਆ ਨਿੰਦਕ ਕੈ ਨਾਲ।
ਨਿੰਦਾ ਆਦਮੀ ਇੱਕ ਕਰਦਾ ਹੈ, ਜਿਵੇਂ ਪਿਰਥੀਆ ਨਿੰਦਾ ਕਰਦਾ ਸੀ, ਨਿੰਦਕ ਚੰਦੂ ਦੇ ਨਾਲ ਹੀ ਇਹੀ ਜਿਹੀ ਹਾਲਤ ਹੋਈ।
ਦੋਹਾਂ ਨੂੰ ਦਰਗਾਹ 'ਚ ਦੰਡ ਮਿਲਿਆ। ਇਸੇ ਪ੍ਰਕਾਰ ਨਿੰਦਕ ਮੂਆ, ਨਿੰਦਕ ਨਾਲ ਨਿੰਦਿਆ ਕਰਨ ਦੇ ਨਾਲ ਹੀ ਨਿੰਦਕ ਮਰ ਗਿਆ ਹੈ।
ਪਾਰ ਬ੍ਰਹਮ ਪਰਮੇਸ਼ਰ ਜਨ ਰਾਖੇ।
ਜੀ
ਪਾਰ ਬ੍ਰਹਮ ਪਰਮੇਸ਼ਰ ਜਨ ਰਾਖੇ।
ਪਰਮੇਸ਼ਰ ਨੇ, ਪਾਰ ਬ੍ਰਹਮ ਨੇ ਆਪਦੇ ਸੇਵਕਾਂ ਦੀ ਰੱਖਿਆ ਕੀਤੀ ਹੈ। ਥਾਂ ਨੂੰ ਨਾ ਜਾਇਆ ਕਰ, ਥੋੜ੍ਹਾ ਤਾਂ ਬੋਲਿਆ ਕਰ, ਏਡਾ ਸੋਹਣਾ ਨਰੋਆ ਆਦਮੀ ਹੈ ਤੂੰ।
ਨਿੰਦਕ ਸਿਰ ਕੜਕਿਓ ਕਾਲ।
ਜਿਹੜੇ ਨਿੰਦਿਆ ਕਰਨ ਵਾਲੇ ਪੁਰਖਾਂ ਉਹਨਾਂ ਦੇ ਸਿਰ ਦੇ ਉੱਤੇ ਕਾਲ ਕੜਕ ਉੱਠਿਆ, ਜਿਵੇਂ ਬਿਜਲੀ ਕੜਕਦੀ ਹੈ, ਗੱਜ ਉੱਠਿਆ ਹੈ।
ਰਹਾਉ। ਨਿੰਦਕਾ ਕਹਿਆ ਕੋਈ ਨ ਮਾਨੈ।
ਜਿਹੜਾ ਨਿੰਦਕ ਪੁਰਖ ਹੈ ਉਹ ਭਾਵੇਂ ਕਿੰਨੀ ਨਿੰਦਿਆ ਕਰੇ, ਉਹਦਾ ਕਿਹਾ ਹੋਇਆ ਸ੍ਰੇਸ਼ਟ ਪੁਰਖ ਕੋਈ ਵੀ ਨਹੀਂ ਮੰਨਦੇ ਹਨ।
ਨਿੰਦਕ ਝੂਠ ਬੋਲ ਪਛਤਾਨੈ।
ਜਿਹੜੇ ਨਿੰਦਕ ਪੁਰਖਾ ਝੂਠ ਬੋਲ ਬੋਲ ਕੇ ਮਗਰੋਂ ਪਛਤਾਉਂਦੇ ਹੀ ਰਹਿੰਦੇ ਹਨ ਵੀ ਸਾਡੀ ਗੱਲ ਨਹੀਂ ਕਿਸੇ ਨੇ ਸੁਣੀ ਨਹੀਂ, ਸਾਨੂੰ ਝੂਠਾ ਹੀ ਸਮਝ ਲਿਆ ਹੈ।
ਹਾਥ ਪਛੋਰੈ ਸਿਰ ਧਰਨ ਲਗਾਏ।
ਉਹ ਹੱਥਾਂ ਨੂੰ ਪਟਕਾਉਂਦਾ ਰਹਿੰਦਾ ਹੈ ਤੇ ਮੱਥੇ ਤੇ ਮਾਰਦਾ ਰਹਿੰਦਾ, ਉਹ ਮੇਰੇ ਕਰਮ ਇਹੋ ਜਿਹੇ ਹੈ, ਤੇ ਧਰਤੀ ਨਾਲ ਸਿਰ ਮਾਰਦਾ ਰਹਿੰਦਾ ਹੈ।
ਨਿੰਦਕ ਦਈ ਛੋਡੈ ਨਾਏ।
ਇਹੋ ਜਿਹਾ ਨਿੰਦਕ ਜਿਹੜਾ ਪੁਰਖਾਂ ਨੂੰ ਦਈ ਪ੍ਰੇਰਕ ਜੋ ਪਰਮੇਸ਼ਰ ਹੈ, ਉਹ ਛੱਡੇਗਾ ਨਹੀਂ, ਜ਼ਰੂਰ ਨਰਕ 'ਚ ਪਾਏਗਾ।
ਹਰ ਕਾ ਦਾਸ ਕਿਛ ਬੁਰਾ ਨ ਮੰਗੈ।
ਜੋ ਮਹਾਰਾਜ ਦੇ ਸੇਵਕ ਹੈ ਉਹ ਤਾਂ ਕਿਸੇ ਦਾ ਕੋਈ ਬੁਰਾ ਮੰਗਦੇ ਹੀ ਨਹੀਂ ਹਨ, ਤੇਰੇ ਭਾਣੇ ਸਰਬੱਤ ਕਾ ਭਲਾ ਹੀ ਉਹ ਚਾਹੁੰਦੇ ਹਨ।
ਨਿੰਦਕ ਲਾਗੈ ਦੁਖ ਸੰਗੈ।
ਜਿਹੜਾ ਨਿੰਦਕ ਪੁਰਖ ਹੈ ਉਹ ਸਾਂਗਾਂ ਲਾਉਂਦਾ ਰਹਿੰਦਾ ਹਰ ਵਕਤ, ਨਕਲਾਂ, ਕਦੇ ਕੋਈ ਨਕਲ ਲਾਤੀ, ਕਦੇ ਕੋਈ ਨਕਲ ਲਾਤੀ। ਇਉਂ ਸਾਂਗ ਨਕਲਾਂ ਲਾਉਣ ਕਰਕੇ ਉਹਨੂੰ ਦੁੱਖ ਲੱਗਦਾ ਹੈ। ਤੇ ਸਾਂਗਾ ਜਿਵੇਂ ਬਰਛੀ ਵੱਜਦੀ ਹੁੰਦੀ ਹੈ, ਇਸ ਪ੍ਰਕਾਰ ਦੁੱਖ ਲੱਗਦਾ ਹੈ। ਸੰਗਤਾਂ ਦਾ ਗੁਣ ਗਾਉਂਦੀਆਂ, ਨਿੰਦਕ ਨੂੰ ਸੰਗਤ ਨੂੰ ਵੇਖ ਕੇ ਦੁੱਖ ਲੱਗਦਾ ਹੈ। ਇਸ ਪ੍ਰਕਾਰ ਉਹ ਸੁਖੀ ਨਹੀਂ ਹੋ ਸਕਦਾ ਨਿੰਦਕ ਜਿਹੜਾ ਹੈ।
ਬਗਲੇ ਜਿਉ ਰਹਿਆ ਪੰਖ ਪਸਾਰ।
ਜਿਵੇਂ ਬਗਲਾ ਸਾਧ ਸੰਗਤ ਜੀ ਖੰਭ ਪਸਾਰੀ ਬੈਠਾ ਹੁੰਦਾ ਹੈ, ਐਂ ਭੇਖਾਂ ਰੂਪੀ ਖੰਭ ਪਸਾਰ ਕੇ ਬਗਲੇ ਨੂੰ ਪਖੰਡ ਦੇ ਭੇਖ ਬਣਾ ਲੈਂਦਾ। ਆਂਖਨ ਭੀਤਰ ਤੇਲ ਕੋ ਡਾਰ ਸੋ ਲੋਗਨ ਨੀਰ ਬਹਾਏ ਦਿਖਾਵੇ। ਇਉਂ ਭੇਖ ਰੂਪੀ ਖੰਭ ਪਸਾਰ ਕੇ ਬੈਠ ਰਿਹਾ ਹੈ।
ਮੁਖ ਤੇ ਬੋਲਿਆ ਤਾਂ ਕੱਢਿਆ ਵਿਚਾਰ।
ਜਦੋਂ ਮੂੰਹੋਂ ਬੋਲਿਆ ਵਿਚਾਰ ਬਾਨਾ ਝਟ ਕਰ ਲਿਆ ਵੀ ਇਹ ਤਾਂ ਨਿੰਦਕ ਹੈ, ਇਹਦੇ ਅੰਦਰ ਕੋਈ ਗੁਰਮੁਖਤਾ ਹੀ ਨਹੀਂ ਹੈ। ਵਿਚਾਰ ਬਾਨਾ ਝੱਟ ਹੀ ਕੱਢੇ ਲੱਧੋ ਵਾਰੇ ਇਸ ਪ੍ਰਕਾਰ ਹੈ।
ਅੰਤਰਜਾਮੀ ਕਰਤਾ ਸੋਏ।
ਉਹ ਅੰਤਰਜਾਮੀ ਪਰਮੇਸ਼ਰ ਸਾਰੇ ਜਗਤ ਨੂੰ ਕਰਨ ਵਾਲਾ ਹੈ।
ਹਰ ਜਨ ਕਰੈ ਸੋ ਨਿਹਚਲ ਹੋਏ।
ਜੋ ਮਹਾਰਾਜ ਦੇ ਪਿਆਰੇ ਕਰਦੇ ਹੈ ਉਹ ਨਿਹਚਲ ਅਚਲ ਚਿੱਤ ਨੂੰ ਹੁੰਦੇ ਹੈ, ਅਚਲ ਚਿੱਤ 'ਚ ਹੁੰਦੇ ਹੈ। ਉਹ ਨਿਸ਼ਚੈ ਕਰਕੇ ਅਚਲ ਉਹ ਫਲ ਉਹਨਾਂ ਦਾ ਚਿੱਤ ਅਚਲ ਹੋਇਆ ਹੁੰਦਾ, ਜੋ ਕੋਈ ਕਰਦੇ ਮਨ ਨੂੰ ਅਚਲ ਕਰਨ ਵਾਸਤੇ ਸੋ ਕਰਦੇ ਹੈ। ਤੇ ਵਾਹਿਗੁਰੂ ਨੇ ਉਹਨਾਂ ਦੇ ਪ੍ਰਭੂ ਮਹਾਰਾਜ ਸੱਚੇ ਪਾਤਸ਼ਾਹ ਜੀ ਆਪਦੇ ਸੇਵਕਾਂ ਦੀ ਕਮਾਈ ਜਿਹੜੀ ਅਕਾਰਥ ਨਹੀਂ ਜਾਣ ਦਿੰਦਾ। ਜੋ ਕਰੇ ਸੋਈ ਪ੍ਰਭ ਮਾਨੇ, ਇਹ ਨਿਸ਼ਚਲ ਅਚਲ ਗੱਲ ਹੈ, ਉਹ ਹੁੰਦਾ ਜੋ ਕੋਈ ਭਗਤ ਕਰਦੇ ਹਨ।
ਹਰ ਕਾ ਦਾਸ ਸਾਚਾ ਦਰਬਾਰ।
ਜੋ ਮਹਾਰਾਜ ਦਾ ਸੇਵਕ ਆ, ਦਰਬਾਰ ਸਾਧ ਸੰਗਤ ਵਿੱਚ ਵੀ, ਦਰਬਾਰ ਸੱਚਖੰਡ ਵਿੱਚ ਵੀ ਉਹ ਸੱਚੇ ਹਨ।
ਜਨ ਨਾਨਕ ਕਹਿਆ ਤਤ ਵਿਚਾਰ।
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਸੀ ਤਤ ਸਿਧਾਂਤ, ਤਤ ਸਰੂਪ ਦਾ ਵਿਚਾਰ ਨਿਰਣਾ ਕਰਕੇ ਦੱਸਿਆ ਹੈ ਇਹ ਅਸਲੀ।